ਅੱਜ ਥੋੜੂ ਥੋੜੀ ਨਿਕਲ ਜਾਂਦੀ ਹੈ ਜੀ ਤੁਸੀਂ ਸਾਰੇ ਭਰਾ ਸਾਡੇ ਇੱਕ ਛੋਟੇ ਸੱਦੇ ਤੇ ਆਏ ਥੋੜਾ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਮਸਲਾ ਸਾਡਾ ਇਹ ਹੈ ਜਿਹੜੀ ਰਾਮੇ ਇਰਫੈਨਰੀ ਲੱਗੀ ਹੋਈ ਹੈ ਉਹ ਤੁਸੀਂ ਐਚਪੀਸੀਐਲ ਤੋਂ ਲੁੱਕ ਲੈਣੇ ਆ ਸਾਨੂੰ ਲੁੱਕ ਇਰਫੈਨਰੀ ਚੋਂ ਐਚਪੀਸੀਐਲ ਹਿੰਦੁਸਤਾਨ ਪੈਟਰੋਲੀਅਮ ਇਹ ਸਪਲਾਈ ਕਰਦੀ ਹੈ ਜਦੋਂ ਰਫੈਨਰੀ ਲੱਗੀ ਐ ਇਹਨਾਂ ਨੇ ਪੰਜਾਬ ਗਵਰਨਮੈਂਟ ਨਾਲ ਵਾਅਦਾ ਕੀਤਾ ਸੀ ਰਿਟਰਨ ਕੀਤਾ ਕਿ ਜਾਨੀ ਕੀ ਤੁਹਾਨੂੰ ਪਤਾ ਨਹੀਂ ਵੀ ਸਾਨੂੰ ਅਸੀਂ 40% ਲੋਕ ਜਾਇਆ ਕੋਲ ਵੀ ਤੁਹਾਡੀ ਡਿਮਾਂਡ ਜਿੰਨੀ ਹੈਗੀ ਉਨੀ ਪੂਰੀ ਕਰਕੇ ਅਸੀਂ ਲੋਕ ਬਾਹਰ ਦੇਵਾਂਗੇ ਪਰ ਜਦੋਂ ਤੋਂ ਰਫੈਨਰੀ ਲੱਗੀ ਐ ਉਦੋਂ ਤੋਂ ਇਹ ਵਾਅਦਾ ਸਿਰੇ ਨਹੀਂ ਚੜਿਆ ਜਿਹਦੇ ਵੱਲ ਪੰਜਾਬ ਸਰਕਾਰ ਨੇ ਵੀ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਬਲਅ ਧਿਆਨ ਨਹੀਂ ਦਿੱਤਾ ਅੱਜ ਤੁਨੂੰ ਪ੍ਰੈਸ ਕਾਨਫਰੰਸ ਇਸ ਵਾਸਤੇ ਕਰਨੀ ਪਈ ਹੈ ਵੀ ਠੇਕੇਦਾਰਾਂ ਦੇ ਸਿਰ ਤੋਂ ਦੀ ਹੁਣ ਪਾਣੀ ਚਲਾ ਗਿਆ ਉਹ ਇਸ ਤਰ੍ਹਾਂ ਚਲਾ ਗਿਆ ਇੱਕ ਮਹੀਨੇ ਤੋਂ ਰੈਫਾਇਨਰੀ ਨੇ ਪੰਜਾਬ ਨੂੰ ਲੁੱਕ ਦੇਣੀ ਬਿਲਕੁਲ ਬੰਦ ਕਰਤੀ ਜਾਂ ਕਹਦੀ ਏ 1% ਦੇ ਰਹੀ ਹੈ 1% ਦਾ ਮਤਲਬ ਵੀ 15 ਦਿਨਾਂ ਬਾਅਦ ਇੱਕ ਠੇਕੇਦਾਰ ਨੂੰ ਇੱਕ ਗੱਡੀ ਦੇ ਰਹੀ ਹੈ ਜਦੋਂ ਕਿ ਅੱਗੇ 6 ਘੰਟਿਆਂ ਵੱਦੀ ਗੱਡੀ ਸਾਡੀ ਭੱਜ ਜਾਂਦੀ ਸੀ ਇਹ ਲੁੱਕ ਜਾਂ ਤਾਂ ਉਹ ਤੇ ਪ੍ਰੋਡਕਸ਼ਨ ਨਾ ਹੋਵੇ ਅਸੀਂ ਫਿਰ ਸਹਿਮਤਾ ਵਿੱਚ ਚਲੋ ਜੀ ਰਫਾਇਨਰੀ ਖਰਾਬ ਹੈ ਨਹੀਂ ਜੀ ਪਰ ਐਚਪੀਫੀਲ ਰਫਾਇਨਰੀ ਤੋਂ ਲੁੱਕ ਜੁਪੀ ਨੂੰ ਹਰਿਆਣੇ ਨੂੰ ਬਹੁਤ ਵੱਡੀ ਮਾਤਰਾ ਚ ਦੇ ਰਹੀ ਹੈ ਪੰਜਾਬ ਦੀ ਲੁੱਕ ਬੰਦ ਕਰਕੇ ਅਸੀਂ ਪੰਜਾਬ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਆ ਵੀ ਤੁਸੀਂ ਇਹਦਾ ਪਤਾ ਲਗਾਓ ਇੱਕ ਪੱਤੀ ਪੰਜਾਬ ਨੂੰ ਸਾਜ਼ਿਸ਼ ਹੈ ਕਿ ਇਹ ਪੰਜਾਬ ਦੀਆਂ ਡਵੈਲਪਮੈਂਟ ਨੂੰ ਰੋਕਣ ਦੀ ਸਾਜ਼ਿਸ਼ ਹੋ ਰਹੀ ਹੈ ਔਰ ਕੌਣ ਇਹ ਸਾਜ਼ਿਸ਼ ਕਰ ਰਿਹਾ ਹੈ ਐਚਪੀਸੀਐਲ ਦੇ ਥਰੂ ਕੌਣ ਸਾਜ਼ਿਸ਼ ਕਰ ਰਿਹਾ ਹੈ ਦਾ ਪਤਾ ਲੱਗਣਾ ਚਾਹੀਦਾ ਹੈ ਦੂਜੀ ਗੱਲ ਰੈਫੈਨਰੀ ਦਾ ਪੋਲੂਸ਼ਨ ਪੰਜਾਬ ਚੱਲਦਾ ਹੈ ਪਰ ਇਹਨਾਂ ਫੈਨਰੀ ਨੂੰ ਦੂਜੀਆਂ ਫੈਟੇਟਾਂ ਦੇ ਮੁਕਾਬਲੇ ਲੁੱਕ ਮਹਿੰਗੀ ਦਿੱਤੀ ਜਾ ਰਹੀ ਹੈ ਸਾਨੂੰ ਇਹ ਡਿਸਕਾਊਂਟ ਦਿੰਦੇ ਆ ਟਨ ਪਿੱਛੇ ਲਗਭਗ 15 ਤੋਂ 1800 ਰੁਪਏ ਡਿਸਕਾਊਂਟ ਦਿੰਦੇ ਆ ਜਦੋਂ ਕਿ ਇਹ ਜੁਪੀ ਨੂੰ ਤੇ ਰਾਏਸਾਂ ਨੂੰ ਹਰਿਆਣੇ ਨੂੰ 3500 ਤੋਂ 4500 ਰੁਪਏ ਪ੍ਰਤੀ ਟੰਗ ਡਿਸਕਾਊਂਟ ਦੇ ਰਹੇ ਆ ਇਹਨਾਂ ਨਾਲ ਸੌਲਜਾ ਵੀ ਹੋਇਆ ਕਹਿੰਦੇ ਤੁਸੀਂ ਕੱਟ ਲੈ ਰਹੇ ਹੋ ਤਾਂ ਅਸੀਂ ਐਚਪੀਐਲ ਨੂੰ ਦੱਸਣਾ ਚਾਹੁੰਦੇ ਆ ਕਿ ਕੱਟ ਅਸੀਂ ਕਿਉਂ ਲੈ ਰਹੇ ਜੋ ਸਾਡਾ ਪੰਜਾਬ ਦਾ ਮਾਜਨਾ ਹੀ ਛੋਟਾ ਹੈ ਸਟੇਟ ਹੀ ਉਹਨਾਂ ਮੁਤਾਬਕ ਛੋਟੀ ਹੈ ਤਾਂ ਉਹਨਾਂ ਅਸੀਂ ਲੁੱਕ ਘਰਾਂ ਦੇ ਤੋੜਾਂ ਜਿਦਾ ਪਾਉਣੀ ਨਹੀਂ ਜਿੰਨੀ ਸਾਨੂੰ ਲਾਗਤ ਲਮਾਂਗੇ ਤੋਂ ਨਹੀਂ ਇਹ ਮਤਲਬ ਇਹ ਹੋਇਆ ਵੀ ਜੇ ਆਪਾਂ ਕਿਸੇ ਦੁਕਾਨਦਾਰ ਤੋਂ ਕੋਈ ਖੰਡ ਲੈਣ ਜਾ ਜੇ ਜਿਹੜਾ ਪਾਈਆ ਲਊਗਾ ਉਹਨੂੰ 40 ਰੁਪਏ ਤੇ ਜਿਹੜਾ 10 ਕਿਲੋ ਲਊਗਾ ਉਹਨੂੰ 5 ਰੁਪਏ ਇਹ ਇੱਥੇ ਪੀਐਸਐਲ ਇਹ ਨੀਤੀ ਅਪਣਾ ਰਹੀ ਹੈ ਪੰਜਾਬ ਸਰਕਾਰ ਦਾ ਸਰਕਾਰ ਕਿਆਂ ਦੇਵੇ ਇਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਵਿੱਤੀ ਨੁਕਸਾਨ ਹੋ ਰਿਹਾ ਹੈ ਇਹਦੇ ਨਾਲ ਸਾਡਾ ਪੰਜਾਬ ਦੀ ਡਿਵੈਲਪਮੈਂਟ ਦਾ ਨੁਕਸਾਨ ਹੋ ਰਿਹਾ ਹੈ ਡਿਵੈਲਪਮੈਂਟ ਰੁਕ ਰਹੀ ਹੈ ਇਹਦੇ ਨਾਲ ਜੇ ਹੁਣ ਸਾਨੂੰ 15-15 ਦਿਨ ਲੁੱਕ ਨਹੀਂ ਮਿਲਦੀ ਸਾਡੀਆਂ ਛੜਕਾਂ ਰੁਕ ਜਾਂਦੀਆਂ ਠੇਕੇਦਾਰ ਨੂੰ ਲੇਬਰ ਵੀ ਉੰਨੀ ਪੈਂਦੀ ਹੈ ਠੇਕੇਦਾਰ ਦੀ ਮਸ਼ੀਨਰੀ ਰੁਕ ਜਾਂਦੀ ਹੈ ਜਿਹੜਾ ਠੇਕੇਦਾਰ ਦਾ ਕੰਮ ਕਰਨ ਦਾ ਫਮਾ ਹੁੰਦਾ ਹੈ ਉਹ ਬਹੁਤ ਘਟ ਜਾਂਦਾ ਹੈ ਗਵਰਨਮੈਂਟ ਕੋਲ ਇਸ ਵੱਲ ਧਿਆਨ ਦੇਣਾ ਪੈਂਦਾ ਹੈ ਜੇ ਠੇਕੇਦਾਰ ਦਾ ਫੈਨਰੀ ਕਰਕੇ ਐਚਪੀਸੀਐਲ ਕਰਕੇ ਵਿੱਤੀ ਨੁਕਸਾਨ ਹੋ ਰਿਹਾ ਹੈ ਉਹਦਾ ਜ਼ਿੰਮੇਵਾਰ ਕੌਣ ਹੈ ਇਹ ਪੰਜਾਬ ਸਰਕਾਰ ਧਿਆਨ ਦੇਵੇ ਹਾਂ ਇੱਕ ਕਲਾਉਜ਼ ਹੈ ਜੇ ਇਹ ਐਚਪੀਸੀਐਲ ਲੁੱਕ ਨਹੀਂ ਦੇ ਸਕਦੀ ਤਾਂ ਇਹ ਸਾਨੂੰ ਲਿਖ ਕੇ ਦੇ ਨਾ ਤੇ ਇੱਕ ਕਲਾਬ ਹੈ ਵੀ ਫਿਰ ਪੰਜਾਬ ਸਰਕਾਰ ਸਾਨੂੰ ਕਹੂਗੀ ਵੀ ਤੁਸੀਂ ਜਿੱਥੋਂ ਮਰਜ਼ੀ ਲੁੱਕ ਲੋ ਲੁੱਕ ਨੂੰ ਓਪਨ ਕਰਨ ਪਰ ਇਹ ਕੀ ਕਰਦੀ ਆ ਸਭ ਤੋਂ ਪਹਿਲੇ ਪੈਸੇ ਜਮਾ ਕਰਾ ਲੈਂਦੇ ਆ ਉਦੋਂ ਇਹ ਕੋਈ ਨਹੀਂ ਦੱਸਦੇ ਵੀ ਸਾਡੇ ਕੋਲ ਲੁੱਕ ਹੈ ਕਿ ਨਹੀਂ ਹੈ ਜਦੋਂ ਪੈਸੇ ਸਾਡੇ ਜਮਾ ਹੋ ਜਾਂਦੇ ਆ ਇੱਕ ਗੱਡੀ ਦਾ ਹੀ ਰੁਪਇਆ 10-15 ਲੱਖ ਰੁਪਇਆ ਇੱਕ ਗੱਡੀ ਦਾ ਬੰਦਾ ਹੈ ਠੇਕੇਦਾਰ ਨੇ 10-15 ਲੱਖ ਜਾਂ ਦੋ ਗੱਡੀਆਂ ਨੇ 30 ਲੱਖ ਕਰੋੜ ਤੱਕ ਠੇਕੇਦਾਰ ਨੇ ਜਮਾ ਕਰਾਤਾ ਉੱਦੋਂ ਮੁੜ ਕੇ ਉਹ ਗੱਡੀ ਅੰਦਰ ਜਾਂਦੀ ਹੈ ਤੇ ਲੁੱਕ ਦੇ ਨੋ ਮੁੱਕਰ ਜਾਂਦੇ ਆ ਉਹਦੇ ਨਾਲ ਠੇਕੇਦਾਰ ਨੂੰ ਦੂਰੀ ਮਾਰ ਚਲਣੀ ਪੈਂਦੀ ਹੈ ਇੱਕ ਤਾਂ ਲੁੱਕ ਦੇ ਪੈਸੇ ਰੁਕ ਜਾਂਦੇ ਆ ਇੱਕ ਠੇਕੇਦਾਰ ਨੂੰ ਲੁੱਕ ਨਹੀਂ ਮਿਲਦੀ ਠੇਕੇਦਾਰ ਦਾ ਕੰਮ ਰੁਕ ਜਾਂਦਾ ਜੇ ਪੰਜਾਬ ਸਰਕਾਰ ਇਹਦੇ ਵੱਲ ਧਿਆਨ ਦੇਵੇ ਤੇ ਲੁੱਕ ਨੂੰ ਓਪਨ ਕਰ ਦੇ ਵੀ ਅਸੀਂ ਟੈਕਸ ਪੇਡ ਲੁੱਕ ਜਿੱਥੋਂ ਮਰਜ਼ੀ ਲਿਜੇ ਕੋਈ ਰਫਨਰੀ ਦੀ ਬੰਦੀ ਵੇਹ ਪਾਣੀ ਬੱਤਲ ਫੇਰਨ ਤੋਂ ਲੱਜੇ ਚਾਹੇ ਇੰਪੋਰਟਡ ਲਿਜੇ ਉਹ ਠੇਕੇਦਾਰ ਤੇ ਛੜਦੇ ਨਾ ਲੁੱਕ ਦੀ ਕੁਆਲਿਟੀ ਪੰਜਾਬ ਸਰਕਾਰ ਚੈੱਕ ਕਰ ਲੇ ਸਾਨੂੰ ਠੇਕੇਦਾਰ ਨੂੰ ਕੋਈ ਤਰਾਜ ਨਹੀਂ ਤਾਂ ਮੈਂ ਸਮਝਦਾ ਪੰਜਾਬ ਸਰਕਾਰ ਨੂੰ ਦੇਚੋ ਕਰੋੜਾਂ ਰੁਪਿਆ ਦਾ ਰੁਪਿਆ ਦਾ ਫਾਇਦਾ ਹੋ ਸਕਦਾ ਹੈ ਜਿਹੜਾ ਆਪਾਂ ਅਰਥੈਨਿ ਤੋਂ ਢੁਈ ਮਰਾਈ ਜਣੇ ਆ ਇਹ ਸਰਕਾਰ ਨੂੰ ਖੜੀ ਬੇਨਤੀ ਹੈ ਇਸ ਵੱਲ ਧਿਆਨ ਦੇਵੇ ਫੇਰ ਹੀ ਪੰਜਾਬ ਦੀ ਡਿਵੈਲਪਮੈਂਟ ਵਧੂਗੀ ਫੇਰ ਹੀ ਕੰਮ ਸਹੀ ਤਰੀਕੇ ਨਾਲ ਨਿਬੜਨੇਗੇ ਤੇ ਫੇਰ ਹੀ ਸਾਰਾ ਕੁਝ ਪੰਜਾਬ ਦਾ ਹੋ ਤਕੂਗਾ